ਦੇਖੋ, ਬਹੁਤ ਵਾਕਈ ਬਹੁਤ ਦੁਖਦਾਈ ਘਟਨਾ ਇਹ। ਪ੍ਰਵੀਨ ਗੋਗੀ ਜੀ ਤੇ ਨੇਹਾ ਮਿੱਤਲ ਜੀ, ਜਿਹੜੇ ਕਿ ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦੀ ਜਾਨ ਚਲੀ ਗਈ ਆ। ਬਹੁਤ ਵਧੀਆ ਪਰਿਵਾਰ ਸੀ। ਤੁਸੀਂ ਅਕਸਰ ਇਹਨਾਂ ਨੂੰ ਦੇਖਿਆ ਹੋਣਾ ਸ਼ਮਸ਼ਾਨ ਘਾਟ ਦੇ ਵਿੱਚ ਗੋਗੀ ਜੀ ਨੂੰ ਸੇਵਾ ਕਰਦੇ ਤੇ ਮੰਦਰਾਂ ਦੇ ਵਿੱਚ ਸੇਵਾ ਕਰਦੇ, ਜਿੱਥੇ ਵੀ ਕੋਈ ਲੋੜਵੰਦਾਂ ਨੂੰ ਲੋੜ ਹੁੰਦੀ ਸੀ ਮੂਹਰੇ ਹੋ ਕੇ ਸੇਵਾ ਕਰਦੇ ਸੀ। ਸੋ ਬੜਾ ਘਾਟਾ ਪਿਆ ਮੁਹੱਲੇ ਦੇ ਵਿੱਚ ਵੀ। ਇਹਨਾਂ ਦਾ ਬਹੁਤ ਵਧੀਆ ਲੋਕਾਂ ਦੀ ਸੇਵਾ ਦੇ ਪ੍ਰਤੀ ਆਧਾਰ ਸੀਗਾ ਤੇ ਇਹਨਾਂ ਦੇ ਜਿਹੜੇ ਬੇਟੇ ਨੇ ਉਹ ਵੀ ਬਹੁਤ ਵਧੀਆ ਹੋਣਹਾਰ ਨੇ, ਕਿਉਂਕਿ ਬੜੇ ਚਿਰ ਤੋਂ ਸਾਡੇ ਜਥੇਬੰਦੀ ਨਾਲ ਜੁੜੇ ਹੋਏ ਸੀ, ਉਹ ਬੜੀ ਸੇਵਾ ਕਰੀ ਉਹਨਾਂ ਨੇ। ਸੋ ਬਾਕੀ ਬਹੁਤ ਵੱਡਾ ਸਾਡੇ ਮੁਹੱਲੇ ਨੂੰ ਕਿ ਸਾਰੇ ਨਾਭੇ ਸ਼ਹਿਰ ਨੂੰ ਬਹੁਤ ਵੱਡਾ ਘਾਟਾ ਪਿਆ ਇਹਦਾ।
ਇਹ ਕਿੱਥੋਂ ਕਿੱਥੋਂ ਜਾ ਰਹੇ ਸੀਗੇ ਇਹ?
ਪਤਾ ਲੱਗਿਆ ਜੀ ਘਰ?
ਇਹ ਮੇਰੇ ਖਿਆਲ 'ਚ ਕੋਈ ਪਾਰਟ ਵਿਆਹ ਵਗੈਰਾ ਤੋਂ ਆ ਰਹੇ ਸੀਗੇ ਜੀ ਪਟਿਆਲੇ ਤੋਂ, ਤੇ ਇੱਕ ਆਡੀ ਕਾਰ ਸੀਗੀ ਜਿਹੜੀ ਕਿ ਆਪਸ 'ਚ ਟਕਰਾ ਗਏ ਨੇ ਇਹ, ਇਹਨਾਂ ਦੀ ਉੱਥੇ ਮੌਤ ਹੋ ਗਈ।
ਇਹ ਦੂਜੇ ਆਡੀ ਕਾਰ ਵਾਲੇ ਦੀ ਵੀ ਹੋ ਗਈ ਮੌਤ?
ਹਾਂ, ਉਹਨਾਂ ਦੀ ਵੀ ਹੁਣ ਉਹਨਾਂ ਦੀ ਵੀ ਡੈਥ ਹੋ ਗਈ ਜੀ।
ਅਚਾਨਕ ਹੋਇਆ ਜੀ ਇਹ ਤਾਂ।
ਅੱਛਾ, ਕਿਵੇਂ ਹੋਇਆ ਹੈਗਾ, ਕਿੱਥੋਂ ਤੇ?
ਜਿਵੇਂ ਗੱਡੀ 'ਚ ਗੱਡੀ ਵੱਜੀ ਇਹਨੇ ਜੀ, ਉਹ ਦਰਖਤਾਂ 'ਚ ਵੱਜ ਗਈਆਂ ਗੱਡੀਆਂ ਦੋਏ।
ਹੂੰ। ਹੂੰ। ਹੂੰ।
ਉਹ ਮੌਕੇ 'ਤੇ ਔਡੀ ਕਾਰ ਵਾਲਾ ਅਟੈਕ ਕਰ ਲਿਆ ਜੀ।
ਇੱਕ ਅੱਛਾ ਜੀ।
ਔਡੀ ਕਾਰ ਨੇ ਅਟੈਕ ਕਰੀ ਹੈ, ਗੱਡੀਆਂ 'ਤੇ ਗੱਡੀਆਂ ਵੱਜ ਕੇ ਜਿਵੇਂ ਓਵਰਟੇਕ ਹੁੰਦਾ ਨਾ, ਉਵੇਂ ਇੱਕ ਡੈਥ ਹੋ ਗਈ ਜੀ ਉਹਨਾਂ ਦੀ।
ਹੂੰ। ਹੂੰ। ਹੂੰ।
ਮੌਕੇ 'ਤੇ ਕਿਹਦੀ ਕਿਹਦੀ ਡੈਥ ਹੋ ਗਈ ਸੀ?
ਮੌਕੇ 'ਤੇ ਜਿਹੜਾ ਉਹ ਦੂਜਾ ਤੀ, ਉਹਦੀ ਰਜਿੰਦਰ ਇਹ ਆਪਣੇ ਹਸਪਤਾਲ 'ਚ ਹੋਈ ਹੈ ਜੀ, ਸਿਵਲ ਹਸਪੀਟਲ 'ਚ।
ਹੂੰ। ਹੂੰ। ਹੂੰ।
ਦੂਜੇ ਦੀ ਉੱਥੇ ਹੋਈ ਹੈ ਜੀ ਕੋਲੰਬੀਆ 'ਚ।
ਅੱਛਾ, ਕਿੰਨੇ ਟੋਟਲ ਮੌਤਾਂ ਹੋਈਆਂ ਨੇ?
ਹਾਂ ਜੀ। ਹੋਰ ਤਿੰਨ ਹੋ ਗਈਆਂ ਜੀ, ਇੱਕ ਔਡੀ ਕਾਰ ਵਾਲੇ ਦੀ ਜੀ, ਇੱਕ ਪਤੀ ਪਤਨੀ ਤੇ, ਇੱਕ ਦੀ ਕੋਲੰਬੀਆ 'ਚ ਹੋਈ ਹੈ ਡੈਥ, ਇੱਕ ਦੀ ਇੱਥੇ ਹੋਈ ਹੈ।
ਹਾਂਜੀ। ਅੱਛਾ। ਹੂੰ। ਤੇ ਹੁਣ ਕੀ ਫਰਦਰ ਕਾਰਵਾਈ ਕਰ ਰਹੇ ਹੋ?
ਕਾਰਵਾਈ ਸਾਰੀ ਆਉਣਗੇ ਇੰਚਾਰਜ ਸਾਹਿਬ, ਬਣਦੀ ਕਾਰਵਾਈ ਕਰਾਂਗੇ ਜੀ।